150 ਪਹਿਲਾਂ ਮੈਰਿਜ ਹੋਈ ਸੀ ਜੀ ਹਾਂ ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ ਕੋਈ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਐ ਸਾਨੂੰ ਪੁੱਛਣੀ ਚਾਹੀਦਾ ਅਸੀਂ ਦਾਜ ਦੀ ਤੈ ਇਹਨਾਂ ਨੂੰ ਕੱਲੀ ਕੱਲੀ ਆਟਮਸ ਤੇ ਛੋਹਰੂਮ ਤੇ ਜਾ ਕੇ ਨੇ ਜੇਠ ਜਟਾਣੀਆਂ ਆਪ ਪਸੰਦ ਕਰਕੇ ਲਈਏ ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ ਹੁਣ ਬੁਲਟ ਦੀ ਮੰਗ ਕਰਦੇ ਸਨ ਸਾਡੀ ਧੀ ਨੂੰ ਮਾਰਦੇ ਘੁੱਟਦੇ ਸਨ ਸਾਡੀ 3 ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ ਜਦ ਕਿ ਇਹਨਾਂ ਨੇ ਮਾਰ ਕੇ ਸਾਡੀ 3 ਨੇਰੇ ਸੱਟ ਦਿੱਤੀ ਸੀ 150 ਰੁਪਏ ਦਾ ਮੈਰਿਜ ਹੋਈ ਸੀ ਜੀ ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਏ ਸਾਨੂੰ ਪੁੱਛਣੀ ਚਾਹੀਦਾ ਉਸ ਤੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ ਅਸੀਂ ਦਾਜ ਦਿੱਤਾ ਇਹਨਾਂ ਨੂੰ ਕੱਲੀ ਕੱਲੀ ਆਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਟਾਣੀਆਂ ਆਪ ਪਸੰਦ ਕਰਕੇ ਲਈਏ ਅਸੀਂ ਦਾਜ ਦਿੱਤਾ ਉਸ ਤੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਛੜੇ ਨੇ ਤੇ ਉਪਮਾਰ ਹੋ ਗਈ ਏ ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ ਇਹਨਾਂ ਨੇ ਬੱਸ ਸਟੈਂਡੋਂ ਇਕੱਲੀ ਕੁੜੀ ਸਾਡੀ ਚੜਾਤੀ ਏ ਕੋਈ ਜੀ ਸਾਡੇ ਨਾਲ ਨਹੀਂ ਗਿਆ ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ ਸਵਾਈ ਕਰਵਾਈ ਏ ਕੋਈ ਜੀ ਇਹਨਾਂ ਦਾ ਆਪ ਨਹੀਂ ਪੜਿਆ ਸਾਡੀ ਧੀ ਦੇ ਨਾਲ ਨਹੀਂ ਸੁਣ ਜਾਂਦੇ ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ ਹੁਣ ਬੁਲਟ ਦੀ ਮੰਗ ਕਰਦੇ ਸਨ ਸਾਡੀ ਧੀ ਨੂੰ ਮਾਰਦੇ ਘੁੱਟਦੇ ਸਨ ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ ਜਦੋਂ ਕਿ ਇਹਨਾਂ ਨੇ ਮਾਰ ਕੇ ਸਾਡੀ ਤੀਹ ਨਹਿਰੇ ਛੱਡ ਦਿੱਤੀ ਸੀ ਤੇ ਕਿੰਨੇ ਕ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ ਇਹ 1.5 ਸਾਲ ਹੋ ਗਿਆ ਸੀ ਜੀ ਚਾਰ ਤਿੰਨ ਚਾਰ ਮਹੀਨੇ ਬਾਅਦ ਸਾਡੀ ਕੁੜੀ ਨੋਲੇ ਵਾਲੇ ਤੰਗ ਪਰੇਸ਼ਾਨ ਕਰਨ ਲੱਗ ਕੇ ਸਨ ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦੇਂਦੀ ਤੂੰ ਨਹੀਂ ਲਈ ਆ ਚੀਜ਼ ਤੇਰੀ ਨਹੀਂ ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਣ ਦੇਣਾ ਅਸੀਂ ਚਲੋ ਵੀ ਦੁਖੀ ਹੋ ਕੇ ਵਿਚਰਦੀ ਵਸਾਣੀ ਹਰ ਇੱਕ ਚੀਜ਼ ਦਿੱਤੀ ਛੱਜ ਸਿਉਨੇ ਦਾ ਪਾਇਆ ਹਰ ਇੱਕ ਚੀਜ਼ ਦੀ ਮਿਲਣੀ ਕੀਤੀ ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜਮ ਹੈ ਜੇ ਮੁਲਾਜਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋਂ ਕਿੰਨੂ ਮਿਲੇਗਾ ਨੀ ਇਹ ਔਠ ਔਠ ਕਹਨੇ ਖਾਂਦਗਾ ਧੀਆਂ ਦਾ ਹੀ ਦੁੱਖ ਮਾਰਦਾ ਸਾਨੂੰ ਇਨਸਾਫ ਚਾਹੀਦਾ ਜੋ ਜਨਾ ਨਹੀਂ ਨੂੰ ਫਾਂਸੀ ਹੋਣੀ ਚਾਹੀਦੀ ਇਹ ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀ ਮੇਰੇ ਆ 10000 ਰੁਪਏ ਛੜੀ ਕੁੜੀ ਦਾ ਪਰਿਆਸੀ ਇਹਨਾਂ ਨੇ ਯੂਨੀਵਰਸਿਟੀ ਪੇਪਰਾਂ ਦਾ ਐਨੇ ਸਾਲ ਹੋ ਗਿਆ ਸੀ ਸਾਡੀ 30 ਚਾਰਜ ਨਹੀਂ ਸੀ ਕਰਵਾਇਆ ਉਹਨੂੰ ਮੈਸੇਜ ਨਹੀਂ ਆਇਆ 10000 ਦੀ ਵੀ ਇਹਨਾਂ ਨੇ ਮੰਗ ਕੀਤੀ ਸਾਡੇ ਦੇ ਕੋਲ ਚੈਟ ਜਿਹੜੀ ਅਸੀਂ ਕੁੜੀ ਦੀ ਮਤਲਬ ਬੋਚਨ ਕਰਵਾਇਆ ਉਹਦੇ ਸਾਰੇ ਪ੍ਰੂਫ ਸਾਡੇ ਕੋਲ ਨੇ ਸਾਨੂੰ ਇਨਸਾਫ ਚਾਹੀਦਾ